GYM ਦੇ ਅੰਦਰ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਇੱਕ ਔਰਤ ਅਤੇ ਜੋ ਅੰਤਰਰਾਸ਼ਟਰੀ ਖਿਡਾਰੀ ਅਮਨ ਹੈ, ਉਹਨਾਂ ਦੇ ਵਿਚਾਲੇ ਕਿਵੇਂ ਝੜਪ ਹੁੰਦੀ ਨਜ਼ਰ ਆਈ ਹੈ ਤੇ ਝੜਪ ਦੌਰਾਨ ਵਿਅਕਤੀ ਦੀ ਪੱਗ ਤੱਕ ਉਤਰ ਗਈ ਹੈ। ਖਿਡਾਰੀ ਦੀ ਮੰਗੇਤਰ ਇਹ ਔਰਤ ਦੱਸੀ ਜਾ ਰਹੀ ਹੈ ਤੇ GYM ਦੇ ਮਾਲਕ ਨੂੰ ਲੈ ਕੇ ਵਿਵਾਦ ਹੋਇਆ ਸੀ। GYM ਦੀ ਮਾਲਕੀ ਨੂੰ ਲੈ ਕੇ ਜਿਹੜਾ ਕਿ ਹੈ ਉਹ ਵਿਵਾਦ ਹੁੰਦਾ ਨਜ਼ਰ ਆਇਆ। ਤਾਂ ਲੜਾਈ ਦੀ ਪੂਰੀ ਸੀਸੀਟੀਵੀ ਜਿਹੜੀ ਕਿ ਆ ਉਹ ਸਾਹਮਣੇ ਆਈ ਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਪੱਗ ਤੱਕ ਉਤਰੀ ਹੈ। ਤਾਂ GYM ਦੀ ਮਾਲਕੀ ਨੂੰ ਲੈ ਕੇ ਵਿਵਾਦ ਹੁੰਦਾ ਨਜ਼ਰ ਆਇਆ। ਅੰਤਰਰਾਸ਼ਟਰੀ ਖਿਡਾਰੀ ਅਮਨ ਦੇ ਨਾਲ ਇੱਕ ਔਰਤ ਭਿੜਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਝੜਪ ਦੇ ਵਿੱਚ ਜਿਸ ਔਰਤ ਦੇ ਨਾਲ ਹੱਥੋਂ ਪਾਈ ਹੋ ਰਹੀ ਹੈ ਉਹ ਮੰਗੇਤਰ ਹੈ, ਉਹ ਖਿਡਾਰੀ ਦੀ ਮੰਗੇਤਰ ਹੈ ਤੇ GYM ਦੀ ਮਾਲਕੀ ਨੂੰ ਲੈ ਕੇ ਇਹ ਪੂਰਾ ਜੋ ਕੁੱਟਮਾਰ ਦਾ ਘਟਨਾਕ੍ਰਮ ਹੈ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਆ, ਉਹ GYM ਦੀ ਮਾਲਕੀ ਨੂੰ ਲੈ ਕੇ ਹੋਇਆ ਆ। ਹਾਲਾਂਕਿ ਪੱਗ ਤੱਕ ਉਤਰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇਸ ਅਮਨ ਨਾਂ ਦੇ ਅੰਤਰਰਾਸ਼ਟਰੀ ਖਿਡਾਰੀ ਨੇ ਕਈ ਪੁਰਸਕਾਰ ਜਿੱਤੇ ਨੇ, ਪਰ ਇਹ ਜੋ ਘਟਨਾ ਆ, ਇਹ ਘਟਨਾ ਕਾਫੀ ਗੰਭੀਰ ਹੈ ਕਿ ਸੀਸੀਟੀਵੀ ਦੇ ਵਿੱਚ ਜੋ ਕੈਦ ਹੋਈ ਆ ਲਿਫਟ ਦੇ ਕੋਲ, ਹਾਲਾਂਕਿ ਇਹ ਕੁੱਟਮਾਰ ਹੁੰਦੀ ਨਜ਼ਰ ਆ ਰਹੀ ਹੈ, ਇਹ ਖਿੱਚਧੂਹ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੱਸਿਆ ਇਹ ਜਾ ਰਿਹਾ ਕਿ GYM ਦੀ ਮਾਲਕੀ ਨੂੰ ਲੈ ਕੇ ਹੀ ਇਹ ਸਾਰਾ ਕੁਝ ਹੁੰਦਾ ਜਿਹੜਾ ਕਿ ਦਿਖਾਈ ਦੇ ਰਿਹਾ ਆ। ਤਾਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਅੰਮ੍ਰਿਤਸਰ ਦੀ ਇੱਕ GYM ਦੀਆਂ ਨੇ, ਜਿੱਥੇ ਕੁੱਟਮਾਰ ਹੋਈ ਆ। ਸੀਸੀਟੀਵੀ ਦੇ ਵਿੱਚ ਜੋ ਸਾਰੀ ਇਹ ਕੁੱਟਮਾਰ ਦੀ ਘਟਨਾ ਕੈਦ ਹੋ ਗਈ ਹੈ। GYM ਦੀ ਮਾਲਕੀ ਨੂੰ ਲੈ ਕੇ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਅੰਤਰਰਾਸ਼ਟਰੀ ਖਿਡਾਰੀ ਅਮਨ ਹੈ, ਉਸ ਅਮਨ ਦੀ ਇੱਕ ਔਰਤ ਦੇ ਨਾਲ ਖਿੱਚਧੂਹ ਹੁੰਦੀ ਹੈ। ਹਾਲਾਂਕਿ ਤਸਵੀਰਾਂ ਦੇ ਵਿੱਚ 3 ਤੋਂ 4 ਵਿਅਕਤੀ ਦੇਖੇ ਜਾ ਰਹੇ ਨੇ ਜਿਨ੍ਹਾਂ ਦੇ ਵਿਚਾਲੇ ਧੱਕਾ ਮੁੱਕੀ ਹੁੰਦੀ ਹੈ, ਖਿੱਚਧੂਹ ਹੁੰਦੀ ਹੈ। ਤਾਂ GYM ਦੀ ਮਾਲਕੀ ਦਾ ਮਸਲਾ ਹੈ, ਪੂਰਾ ਮਸਲਾ ਕੀ ਹੈ ਸਾਡੇ ਪੱਤਰਕਾਰ ਤੋਂ ਜਾਣ ਲੈਂਦੇ ਹਾਂ। ਸਾਡੇ ਸਹਿਯੋਗੀ ਸਰਵਣ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰਵਣ, ਜੋ ਤਸਵੀਰਾਂ ਅਸੀਂ ਦੇਖ ਰਹੇ ਹਾਂ, ਸਾਡੇ ਦਰਸ਼ਕ ਦੇਖ ਰਹੇ ਨੇ, ਪੂਰਾ ਮਾਮਲਾ ਕੀ ਹੈ? GYM ਦੀ ਮਾਲਕੀ ਦਾ ਕੋਈ ਮਾਮਲਾ ਦੱਸਿਆ ਜਾ ਰਿਹਾ, ਹਾਲਾਂਕਿ ਕੀ ਇਹ ਮਾਲਕੀ ਦਾ ਮਸਲਾ ਹੈ ਤਾਂ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ?
ਦੇਖੋ ਸੁਰਖਾਬ, ਅੰਮ੍ਰਿਤਸਰ ਦੇ ਪੌਸ਼ ਇਲਾਕੇ ਦੇ ਵਿੱਚ GYM ਬਣਿਆ ਹੋਇਆ, ਜਿੱਥੇ ਕਿ ਇਹ ਅਮਨ ਬਾਡੀ ਬਿਲਡਰ ਦਾ ਜਿਹੜਾ ਇੰਟਰਨੈਸ਼ਨਲ ਖਿਡਾਰੀ ਆ, ਉਸ ਦਾ ਜਿਹੜਾ ਇੱਕ ਔਰਤ ਦੇ ਨਾਲ ਝਗੜਾ ਹੁੰਦਾ। ਸਭ ਤੋਂ ਪਹਿਲਾਂ ਬਹਿਸ ਹੁੰਦੀ ਤੇ ਬਹਿਸ ਤੋਂ ਬਾਅਦ ਫਿਰ ਜਿਹੜਾ ਉਹ ਝਗੜੇ ਦੇ ਵਿੱਚ ਤਬਦੀਲ ਹੋ ਜਾਂਦਾ। ਇੱਕ ਦੂਸਰੇ ਦੇ ਵਾਲ ਜਿਹੜੇ ਕਿਸ ਕਦਰ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਪੁੱਟੇ ਜਾ ਰਹੇ ਨੇ। ਉਸ ਤੋਂ ਬਾਅਦ ਫਿਰ ਜਿਹੜੀ ਇੱਕ ਔਰਤ ਵਿੱਚ ਬਚਾਅ ਕਰਨ ਵਾਸਤੇ ਵੀ ਆਉਂਦੀ ਆ। ਔਰ ਜੋ ਹੁਣ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਜਾਣਕਾਰੀ ਦੇ ਮੁਤਾਬਕ ਜਿਹੜਾ ਉਹ ਜਿਹੜਾ GYM ਦੀ ਮਾਲਕੀ ਨੂੰ ਲੈ ਕੇ ਜਿਹੜਾ ਦੱਸਿਆ ਗਿਆ, ਪਾਰਟਨਰਸ਼ਿਪ ਦੇ ਉੱਪਰ GYM ਜਿਹੜਾ ਖੋਲ੍ਹਿਆ ਗਿਆ ਸੀਗਾ ਔਰ ਆਪੋ ਆਪਣੇ ਸ਼ੇਅਰ ਨੂੰ ਲੈ ਕੇ ਜਿਹੜਾ ਉਹ ਝਗੜਾ ਜਿਹੜਾ ਚੱਲ ਰਿਹਾ ਸੀਗਾ। ਉਹ ਵੈਸੇ ਦੇਖਿਆ ਜਾਵੇ ਤਾਂ ਜਿਹੜਾ ਇਹ ਅਮਨ ਨਾਮ ਦਾ ਇੰਟਰਨੈਸ਼ਨਲ ਖਿਡਾਰੀ ਜਿਹੜਾ ਕਈ ਮੈਡਲ, ਕਈ ਵੱਡੇ ਪ੍ਰਾਈਜ਼ ਜਿਹੜੇ ਆ ਵੱਖ-ਵੱਖ ਜਗ੍ਹਾ ਦੇ ਉੱਪਰੋਂ ਜਿਹੜਾ ਬਾਡੀ ਬਿਲਡਿੰਗ ਦੇ ਵਿੱਚ ਜਿੱਤ ਚੁੱਕਿਆ, ਤਾਂ ਇਹ ਇਸ ਦੀ ਮੰਗੇਤਰ ਦੱਸੀ ਜਾ ਰਹੀ ਹੈ। ਔਰ ਦੋਨਾਂ ਨੇ ਸਾਂਝੇ ਤੌਰ ਤੇ GYM ਜਿਹੜਾ ਖੋਲ੍ਹਿਆ ਹੋਇਆ ਸੀ, ਉਸ ਨੂੰ ਲੈ ਕੇ ਜਿਹੜਾ ਇਹ ਵਿਵਾਦ ਹੋਇਆ ਔਰ ਜਿਹੜੀ ਇਹ ਮਾਰਕੁੱਟ ਹੋਈ ਆ, ਪਹਿਲਾਂ ਬਹਿਸ ਦੇ ਵਿੱਚ ਹੁੰਦੀ ਹੈ, ਬਹਿਸ ਜਿਹੜੀ ਬਾਅਦ ਦੇ ਵਿੱਚ ਮਾਰਕੁਟਾਈ ਦੇ ਵਿੱਚ ਤਬਦੀਲ ਹੋ ਜਾਂਦੀ ਹੈ।
ਸਰਵਣ, ਕੋਈ ਪੁਲਿਸ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ ਇਸ ਮਾਮਲੇ ਵਿੱਚ?
ਫਿਲਹਾਲ ਜੋ ਬਿਲਕੁਲ ਅਜੇ ਤੱਕ ਸੁਰਖਾਬ ਜੋ ਜਾਣਕਾਰੀ ਨਿਕਲ ਕੇ ਸਾਹਮਣੇ, ਪੁਲਿਸ ਨੂੰ ਸ਼ਿਕਾਇਤ ਇਸ ਮਾਮਲੇ ਦੇ ਵਿੱਚ ਕਿਸੇ ਵੀ ਧਿਰ ਵੱਲੋਂ ਨਹੀਂ ਦਿੱਤੀ ਗਈ, ਪਰ ਇਹ ਜ਼ਰੂਰ ਹੈ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਇਸ ਸੰਬੰਧ ਵਿੱਚ ਕੋਈ ਸ਼ਿਕਾਇਤ ਦਰਜ ਹੋਵੇ, ਕਿਉਂਕਿ ਸਵੇਰ ਦਾ ਇਹ ਮਾਮਲਾ ਔਰ ਹੋ ਸਕਦਾ ਕਿ ਪੁਲਿਸ ਕੋਲ ਕੋਈ ਸ਼ਿਕਾਇਤ ਜਾਵੇ, ਪਰ ਅਜੇ ਤੱਕ ਜਿਹੜੀ ਆ ਕੋਈ ਪੁਲਿਸ ਕੋਲ ਸ਼ਿਕਾਇਤ ਕਿਸ ਦੋਵਾਂ ਧਿਰਾਂ ਚੋਂ ਕਿਸੇ ਇੱਕ ਧਿਰ ਵੱਲੋਂ ਜਿਹੜੀ ਦਰਜ ਨਹੀਂ ਸੀ ਕਰਵਾਈ ਗਈ। ਜੀ।
ਠੀਕ ਹੈ ਸਰਵਣ, ਬਹੁਤ ਬਹੁਤ ਧੰਨਵਾਦ। ਤਾਂ ਜਿਮ ਦੀ ਮਾਲਕੀ ਦਾ ਮਸਲਾ ਦੱਸਿਆ ਜਾ ਰਿਹਾ, ਹਾਲਾਂਕਿ ਪੁਲਿਸ ਦੀ ਕੋਈ ਕਾਰਵਾਈ ਇਸ ਮਾਮਲੇ ਵਿੱਚ ਹਜੇ ਨਜ਼ਰ ਨਹੀਂ ਆਈ ਹੈ, ਪਰ ਤਸਵੀਰਾਂ ਜ਼ਰੂਰ ਸਾਹਮਣੇ ਆ ਚੁੱਕੀਆਂ ਨੇ ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕੁੱਟਮਾਰ ਹੋ ਰਹੀ ਹੈ, ਕਿਵੇਂ ਝੜਪ ਹੋ ਰਹੀ ਹੈ ਤੇ ਝੜਪ ਦੇ ਦੌਰਾਨ ਇੱਕ ਵਿਅਕਤੀ ਦੀ ਪੱਗ ਤੱਕ ਉਤਰ ਰਹੀ ਹੈ ਤੇ ਜਿਮ ਦੀ ਮਾਲਕੀ ਆ ਜੋ ਅੰਮ੍ਰਿਤਸਰ ਦੇ ਪੌਰਸ਼ ਇਲਾਕੇ ਵਿੱਚ ਬਣੀ ਹੋਈ ਜਿਮ, ਉਸ ਦੀ ਪਾਰਟਨਰਸ਼ਿਪ, ਉਸ ਦੀ ਮਾਲਕੀ ਨੂੰ ਲੈ ਕੇ ਸਾਰਾ ਵਿਵਾਦ ਹੋਇਆ ਹੈ।